Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵੀ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਸ ਵੀਡੀਓ ਆਪਾਂ ਸਪੈਸ਼ਲ ਪ੍ਰਿੰਟਡ ਸੂਟਾਂ ਉੱਪਰ ਆ। ਤੁਹਾਨੂੰ ਦੱਸਿਆ ਕਿ ਆਪਣਾ ਇੰਸਟਾਗ੍ਰਾਮ ਉੱਪਰ ਵੀ ਪੇਜ ਆ, ਉਹਦੇ ਤੇ ਅਸੀਂ ਰੋਜ਼ ਪੋਸਟ ਅਪਲੋਡ ਕਰਦੇ ਆ, ਰੋਜ਼ ਫੋਟੋਆਂ ਪਾਉਂਦੇ ਆ, ਉੱਥੋਂ ਵੀ ਤੁਸੀਂ ਸਾਡੇ ਪ੍ਰਿੰਟ ਸੂਟ ਚੈੱਕ ਕਰ ਸਕਦੇ ਹੋ। ਇਸ ਤੇ ਆਪਾਂ ਕੁਝ ਕੁ ਥੋੜ੍ਹੇ ਜਿਹੇ ਸੂਟਾਂ ਦੀ ਵੀਡੀਓ ਲੈ ਕੇ ਆਉਣੇ ਆ। ਤੇ ਪਹਿਲਾਂ ਆਪਣਾ ਚੈਨਲ ਆ, ਉਹ ਪਲੀਜ਼ ਤੁਸੀਂ ਸਬਸਕ੍ਰਾਈਬ ਕਰੋ, ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫਿਰ ਹੀ ਤੁਹਾਨੂੰ ਸਾਡੀ ਵੀਡੀਓ ਦੇਖਣ ਨੂੰ ਮਿਲੂਗੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਆਪਾਂ ਰੋਜ਼ ਹਫਤੇ 'ਚ ਦੋ ਵੀਡੀਓ ਤਾਂ ਪਾਏ ਹੀ ਕਰਾਂਗੇ। ਜਿਹੜੇ ਅੱਜ ਵਾਲੇ ਸੂਟ ਆ, ਇਹ ਸਾਡਾ ਸ਼ਿਮਰ ਸਿਲਕ 'ਚ ਸੂਟ ਆ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਸੂਟ ਆ। ਇਹਦਾ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਬਹੁਤ ਹੀ ਸਰਦਾਰੀ ਜਿਹੀ ਲੁੱਕ ਵਾਲੇ ਸੂਟ ਆ। ਜੋ ਵੀ ਸਾਡੇ ਸੂਟ ਹੈ ਸਰਦਾਰੀ ਲੁੱਕ ਵਾਲੇ ਆ, ਇਹ ਤੁਸੀਂ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ। ਇਹ ਜਿਹੜੇ ਸੂਟ ਆ ਸਾਡੇ ਕੋਲ 5-5 ਮੀਟਰ ਦੇ ਸੂਟ ਆ। ਜੇ ਕੋਈ ਇਹ ਸ਼ਰਟ ਲੈਣੀ ਆ, ਜਿੱਦਾਂ ਦੀ ਬਾਟਮ ਮੈਚ ਕਰਵਾਉਣੀ, ਆਪਾਂ ਮੈਚਿੰਗ ਕਰਕੇ ਵੀ ਦੇ ਦਾਂਗੇ। ਜੇ ਕਿਸੇ ਨੇ ਆਲ ਓਵਰ ਲੈਣਾ, ਆਪਾਂ ਉੱਦਾਂ ਵੀ ਤੁਹਾਨੂੰ ਦੇ ਦਾਂਗੇ। ਬਹੁਤ ਜ਼ਿਆਦਾ ਹੀ ਯੂਨੀਕ ਜਿਹੇ ਸੂਟ ਹੈ। ਜੇ ਇਹ ਸਟਿਚ ਹੋ ਕੇ ਰੈਡੀ ਹੋਣਗੇ, ਬਹੁਤ ਸੋਹਣੇ ਲੱਗਣਗੇ। ਜਿੱਦਾਂ ਇਹਦੇ ਤੇ ਆਪਾਂ ਰੈੱਡ ਫਿਨਿਸ਼ਿੰਗ ਦੇ ਦਾਂਗੇ, ਕੋਈ ਵੀ ਗ੍ਰੀਨ, ਜਿੱਦਾਂ ਦੀ ਤੁਸੀਂ ਡਾਰਕ ਕਲਰ ਚਾਹੁੰਦੇ ਆ, ਲਾਈਟ ਕਲਰ ਚਾਹੁੰਦੇ ਆ, ਉੱਦਾਂ ਹੀ ਸਟਿਚ ਕਰਕੇ ਦੇ ਦਾਂਗੇ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਆ। ਪਲੀਜ਼ ਤੁਸੀਂ ਵੀਡੀਓ 'ਚ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਆਪਣੀ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਆਪਣੀ ਵੀਡੀਓ 'ਚ ਹੋਰ ਕੀ ਚਾਹੁੰਦੇ ਆ, ਕਿੱਦਾਂ ਦੇ ਸੂਟ ਚਾਹੁੰਦੇ ਆ, ਉਹ ਤੁਸੀਂ ਮੈਸੇਜ ਕਰਕੇ ਦੱਸਿਆ ਕਰੋ। ਆਪਾਂ ਉੱਦਾਂ ਦੀਆਂ ਹੀ ਤੁਹਾਨੂੰ ਵੀਡੀਓ ਅਪਲੋਡ ਕਰ ਦਿਆ ਕਰਾਂਗੇ। ਤੇ ਆਪਣਾ ਜੋ ਸਾਡਾ ਅਗਲਾ ਸੂਟ ਆ, ਇਹ ਸਾਡਾ ਪਿਓਰ ਕਰੇਪ ਉੱਪਰ ਸੂਟ ਆ। ਇਹ ਦੇਖੋ, ਇਹ ਸਾਡਾ ਪਿਓਰ ਕਰੇਪ ਤੇ ਸੂਟ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਆ। ਇਹ ਤੁਸੀਂ ਐਦਾਂ ਦੀ ਬੇਸ ਬਾਟਮ ਕਰਨੀ ਆ, ਸਕਿਨ ਕਰਨੀ, ਜਿੱਦਾਂ ਦੀ ਹੀ ਕਰਨੀ ਆ, ਆਪਾਂ ਸੇਮ ਤੁਹਾਨੂੰ ਉੱਦਾਂ ਦੀ ਵੀ ਰੈਡੀ ਕਰ ਦਾਂਗੇ। ਜੇ ਤੁਸੀਂ ਆਲ ਓਵਰ ਲੈਣਾ, ਆਪਾਂ ਉੱਦਾਂ ਵੀ ਤੁਹਾਨੂੰ ਭੇਜ ਦਾਂਗੇ। ਇਹ ਸੂਟ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਇਹਨਾਂ ਤੁਸੀਂ ਵੇਖੋ, ਇਹ ਸਾਰੇ ਸੂਟ ਆ ਜਿਹੜੇ ਇਹ ਲਾਈਨਿੰਗ ਲਾ ਕੇ ਸਟਿਚ ਹੋਣਗੇ। ਕੋਈ ਵੀ ਸੂਟ ਵਿਦਆਊਟ ਲਾਈਨਿੰਗ ਸਟਿਚ ਨਹੀਂ ਹੋਊਗਾ। ਇਹ ਤੁਸੀਂ ਕਲੀਆਂ ਪਾ ਕੇ ਜਿੱਦਾਂ ਵੀ ਕੋਈ ਫਰੋਕ ਸਟਾਈਲ, ਕਿੱਦਾਂ ਦਾ ਵੀ ਤੁਸੀਂ ਸੂਟ ਸਟਿਚ ਕਰਾਉਣੇ, ਆਪਾਂ ਸੇਮ ਉੱਦਾਂ ਦੇ ਹੀ ਕਰ ਦਾਂਗੇ, ਕਿਉਂਕਿ ਆਪਾਂ ਸਟਿਚਿੰਗ ਵੀ ਕਰਦੇ ਹਾਂ। ਤੇ ਪਲੀਜ਼ ਸਾਡੀ Adakaari boutique ਇੰਸਟਾਗ੍ਰਾਮ ਤੇ ਵੀ ਪੇਜ ਫੋਲੋ ਕਰੋ। ਇਹਦੇ ਤੁਸੀਂ ਪ੍ਰਿੰਟ ਚੈੱਕ ਕਰੋ, ਕਿੱਡੇ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਕਰੇਪ ਤੇ ਪ੍ਰਿੰਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ।
ਜੋ ਸਾਡਾ ਅਗਲਾ ਸੂਟ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਨੈਕਸਟ ਸੂਟ ਆ, ਇਹ ਵੀ ਸਿਮਰ ਸਿਲਕ ਦੇ ਉੱਪਰ ਆ, ਤੁਸੀਂ ਵੇਖ ਸਕਦੇ ਹੋ। ਉਹ ਆਪਣਾ ਲਾਈਟ ਕਲਰ ਸੀ, ਇਹ ਡਾਰਕ ਕਲਰ ਆ। ਇਹ ਕੋਈ ਵੀ ਲੇਡੀ ਇਹਨੂੰ ਪਾ ਸਕਦੀ ਆ। ਆਹ ਦੇਖੋ ਕਿੰਨਾ ਸੋਹਣਾ। ਇਹਨਾਂ 'ਚ ਇਹ ਜਿਹੜੇ ਸਿਮਰ ਵਾਲੇ ਸੂਟ ਆ, ਇਹਨਾਂ 'ਚ ਚੌਂਕ ਐਸੇ ਕਰਕੇ ਇਹਨਾਂ ਦਾ ਐਵੇਂ ਇਹ ਨੇਮ ਰੱਖਿਆ ਗਿਆ, ਕਿਉਂਕਿ ਅਸੀਂ ਇਹਨੂੰ ਕਿਸੇ ਵੀ ਪਾਰਟੀ ਵੀਅਰ ਤੇ ਇਹ ਸੂਟ ਵੇਅਰ ਕਰ ਸਕਦੇ ਹਾਂ। ਇਹ ਸਿਮਰ ਵਾਲੇ ਸੂਟ ਆ, ਇਹਨਾਂ 'ਚ ਬਹੁਤ ਜ਼ਿਆਦਾ ਚਮਕ ਆ। ਇਹ ਤੁਸੀਂ ਰਾਤ ਨੂੰ, ਦਿਨੇ, ਕਿਸੇ ਵੀ ਫੰਕਸ਼ਨ, ਵਿਆਹ ਸ਼ਾਦੀ 'ਚ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਪਲੇਨ ਬਾਟਮ ਨਾਲ ਜਾਂ ਕਿੱਦਾਂ ਆਲ ਓਵਰ ਕਰਨਾ, ਕਿੱਦਾਂ ਵੀ ਕਰਨਾ, ਉਦਾਂ ਹੀ ਸਟਿਚਿੰਗ ਸਟਾਈਲ ਦੇ ਕੇ ਆਪਾਂ ਇਹਨਾਂ ਨੂੰ ਸਟਿਚ ਕਰ ਦਾਂਗੇ। ਇਹ ਸਾਡੇ ਕੋਲ ਇੱਕ ਇੱਕ ਪੀਸ ਆ ਸਾਰੇ ਸੂਟਾਂ ਦਾ। ਕੋਈ ਭੈਣ ਇਹ ਸਾਰੇ ਸੂਟ ਸਾਡੇ ਤੋਂ ਲੈਣਾ ਚਾਹੁੰਦੇ ਤਾਂ ਪਲੀਜ਼ ਸਾਨੂੰ ਮੈਸੇਜ ਕਰਨ। ਆਹ ਦੇਖੋ, ਬੈਕ ਸਾਈਡ ਵੀ ਵੇਖੋ ਇਹਦੀ ਤੇ ਆ ਫਰੰਟ, ਬਹੁਤ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਆ। ਤੁਸੀਂ ਵੇਖ ਹੀ ਰਹੇ ਹੋ ਕਿੰਨੇ ਜ਼ਿਆਦਾ ਸੋਹਣਾ ਪ੍ਰਿੰਟ ਆ। ਬਹੁਤ ਜ਼ਿਆਦਾ ਸੋਹਣਾ ਬਣ ਕੇ ਬਹੁਤ ਸੋਹਣਾ ਲੱਗੂਗਾ ਇਹ ਸੂਟ। ਜੋ ਸਾਡਾ ਨੈਕਸਟ ਸੂਟ ਆ, ਉਹ ਸਾਡਾ ਦੁਪੱਟਾ ਸੂਟ ਆ। ਇਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਵੀ ਬਹੁਤ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ। ਇਹ ਜਾਰਜਟ ਦਾ ਫੈਬਰਿਕ ਹੈ। ਇਹਦਾ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ, ਲਾਈਟ weight ਆ। ਜਿੰਨੇ ਵੀ ਸੂਟ ਆ ਸਾਡੇ, ਸਾਰੇ ਬਹੁਤ ਹੀ ਲਾਈਟ weight suit ਆ। ਆ ਇਹਦਾ ਦੁਪੱਟਾ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਇਹਦਾ ਦੁਪੱਟਾ ਬਣਿਆ। ਜੋ ਇਹਦੀ ਬਾਟਮ ਆ, ਇਹ ਕਰੇਪ ਚ ਆ। ਇਹ ਵੀ ਤੁਸੀਂ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ ਜਾਂ ਕਿੱਦਾਂ ਦੀ ਬਾਟਮ ਤੁਸੀਂ ਚੇਂਜ ਕਰਨਾ, ਜਿੱਦਾਂ ਵੀ ਕੁਝ ਕਰਨਾ, ਆਪਾਂ ਸੇਮ ਉਦਾਂ ਤੁਹਾਨੂੰ ਕਰ ਦਾਂਗੇ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਆ। ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਕਰੀਆ।